ਚਮਨ ਝਲਕਦੇ ਇੱਕ ਦਿਨ ਉੱਜੜ ਜਾਂਦੇ, ਨਿਰੰਤਰ ਰਵੇ ਨਾ ਚਾਵਾਂ ਦੀ ਚਾਲ ਕਦੇ। ਹਾਲਤ ਹਾਲਾਤ ਨੇ ਇੱਥੇ ਵਿਗਾੜ ਦਿੰਦੇ, ਸਦਾ ਠੀਕ ਠਾਕ ਨਹੀਂ ਰਹਿੰਦੇ ਹਾਲ ਕਦੇ। ਇੱਥੇ ਪਤਾ ਨਹੀਂ ਕਦ ਕੋਈ ਹੈ ਤੋਂ ਸੀ ਹੋ ਜੇ, ਤੇ ਮੋਏ ਸਕਦਾ ਨਹੀਂ ਕੋਈ ਉਠਾਲ ਕਦੇ। ਸਲਾਮਤਾ ਸਾਥ ਖਾਕ ਦੇ ਖਾਕ ਨਾਲ ਛੁੱਟ ਜਾਂਦੇ, ਕੋਈ ਨਿਭੇ ਨਾ ਧੁਰ ਤਾਈਂ ਨਾਲ ਕਦੇ, ਕੋਈ ਨਿਭੇ ਨਾ ਧੁਰ ਤਾਈਂ ਨਾਲ ਕਦੇ। Tu Sat Akhand Jot ਚੈਨਲ ਤੇ ਪ੍ਰੋਗਰਾਮ SUGHAD VICHAR ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੇ ਇਸ ਪ੍ਰੋਗਰਾਮ SUGHAD VICHAR ਵਿੱਚ ਮੇਰਾ ਸੁਘੜ ਵਿਚਾਰ ਹੈ, ਮਿੱਤਰ ਕਿੱਥੇ ਤੱਕ। ਆਪਸੀ ਮਿਲਵਰਤਨ, ਆਪਸੀ ਸਾਂਝਾਂ ਬਣਾਉਣ ਤੇ ਨਿਭਾਉਣ ਲਈ ਜਿਸ ਪ੍ਰਕਾਰ ਅਸੀਂ ਇਨਸਾਨ ਤਤਪਰ ਰਹਿੰਦੇ ਹਾਂ, ਉਸੇ ਪ੍ਰਕਾਰ ਸਾਡੀ ਹਰ ਸਾਂਝ ਸਾਹਾਂ ਦੀ ਮੁਹਤਾਜ ਹੋਣ ਕਰਕੇ ਟੁੱਟਣ ਲਈ ਤਤਪਰ ਰਹਿੰਦੀ ਹੈ ਤੇ ਟੁੱਟਦੀ ਵੀ ਹੈ, ਕਿਉਂਕਿ ਸਾਡੀਆਂ ਸਾਂਝਾਂ ਕੱਚੀਆਂ ਤੇ ਅਧੂਰੀਆਂ ਹਨ। ਇੱਕ ਵਾਰ ਦੀ ਗੱਲ ਹੈ ਕਿ ਇੱਕ ਆਦਮੀ ਰੋਂਦਾ ਰੋਂਦਾ ਫਕੀਰਾਂ ਕੋਲ ਗਿਆ। ਫਕੀਰਾਂ ਨੇ ਪੁੱਛਿਆ ਕਿ ਕੀ ਗੱਲ ਏ, ਰੋਂਦਾ ਕਿਉਂ ਏ? ਤਾਂ ਉਹ ਆਦਮੀ ਕਹਿੰਦਾ ਕਿ ਮੇਰਾ ਇੱਕ ਮਿੱਤਰ ਸੀ, ਜਿਸ ਦੀ ਮੌਜੂਦਗੀ ਮੈਨੂੰ ਇਉਂ ਟਹਿਕਣ ਲਾ ਦਿੰਦੀ ਏ ਜਿਵੇਂ ਬਸੰਤ ਵਿੱਚ ਰੁੱਖਾਂ ਦੀਆਂ ਟਹਿਣੀਆਂ ਟਹਿਕਦੀਆਂ ਹਨ। ਕੱਲ੍ਹ ਉਹ ਮੈਨੂੰ ਛੱਡ ਕੇ ਬੜੀ ਦੂਰ ਚਲਾ ਗਿਆ ਏ, ਉਹਦੀ ਮੌਤ ਹੋ ਗਈ ਏ। ਮੇਰੇ ਕੋਲੋਂ ਉਹਦੇ ਜਾਣ ਦਾ ਦੁੱਖ ਨਹੀਂ ਸਹਾਰਿਆ ਜਾ ਰਿਹਾ। ਮੈਨੂੰ ਲੱਗਦਾ ਮੈਂ ਮਰ ਜਾਣਾ ਉਹਦੇ ਬਿਨਾਂ। ਫਕੀਰ ਕਹਿੰਦੇ, ਦੁਖੀ ਕਿਉਂ ਹੁੰਦਾ ਏ? ਤੂੰ ਬਥੇਰਾ ਚਿਰ ਉਹਦੀ ਮਿੱਤਰਤਾ ਦਾ ਆਨੰਦ ਮਾਣਿਆ ਏ, ਜਾ ਹੁਣ ਜਾ ਕੇ ਕੋਈ ਹੋਰ ਮਿੱਤਰ ਬਣਾ ਲੈ। ਪਰ ਮਿੱਤਰ ਬਣਾਉਣ ਤੋਂ ਪਹਿਲਾਂ ਇਹ ਜ਼ਰੂਰ ਵੇਖ ਲਈਂ ਕਿ ਮਿੱਤਰ ਉਹ ਬਣਾਈਂ ਜਿਹੜਾ ਕਦੀ ਛੱਡ ਕੇ ਨਾ ਜਾਏ, ਜਿਹੜਾ ਮਰੇ ਨਾ। ਮਾਯੂਸੀ ਵਿੱਚ ਉਹ ਇਨਸਾਨ ਇਹ ਗੱਲ ਸੁਣ ਕੇ ਫਕੀਰਾਂ ਕੋਲੋਂ ਉੱਠ ਕੇ ਚਲਾ ਗਿਆ ਤੇ ਜਾ ਕੇ ਸੋਚਣ ਲੱਗਾ ਕਿ ਹੁਣ ਮੈਂ ਕਿਹੜਾ ਮਿੱਤਰ ਬਣਾਵਾਂ, ਐਸਾ ਤਾਂ ਕੋਈ ਹੈ ਹੀ ਨਹੀਂ ਜਿਹੜਾ ਛੱਡ ਕੇ ਨਾ ਜਾਏ, ਜਿਹੜਾ ਮਰੇ ਨਾ, ਕਿਉਂਕਿ ਮਰ ਤਾਂ ਇੱਕ ਦਿਨ ਸਭ ਨੇ ਜਾਣਾ। ਫਿਰ ਮੈਂ ਕਿਸ ਨੂੰ ਮਿੱਤਰ ਬਣਾਵਾਂ ਜਿਹੜਾ ਛੱਡ ਕੇ ਨਾ ਜਾਏ? ਜਦੋਂ ਕੁਝ ਸਮਝ ਨਹੀਂ ਆਇਆ ਤਾਂ ਉਹ ਆਦਮੀ ਫਿਰ ਫਕੀਰਾਂ ਕੋਲ ਚਲਾ ਗਿਆ ਕਿ ਮੈਂ ਕਿਸ ਨੂੰ ਮਿੱਤਰ ਬਣਾਵਾਂ, ਐਸਾ ਤਾਂ ਕੋਈ ਹੈ ਹੀ ਨਹੀਂ ਜਿਹੜਾ ਛੱਡ ਕੇ ਨਾ ਜਾਏ, ਕਿਉਂਕਿ ਵਕਤ ਆਏ ਤੇ ਹਰ ਕੋਈ ਛੱਡ ਕੇ ਚਲਾ ਜਾਂਦਾ ਹੈ। ਫਕੀਰ ਕਹਿੰਦੇ, ਨਹੀਂ, ਇੱਕ ਹੈ ਅੱਲਾ ਬੇਲੀ, ਤੂੰ ਉਹਨੂੰ ਮਿੱਤਰ ਬਣਾ ਜਿਹੜਾ ਤੈਨੂੰ ਕਦੀ ਛੱਡ ਕੇ ਨਹੀਂ ਜਾਏਗਾ। ਤੂੰ ਸਦਾ ਹੀ ਬਸੰਤ ਦੀਆਂ ਬਹਾਰਾਂ ਵਾਂਗ ਟਹਿਕਦਾ ਰਹੇਗਾ, ਕੋਈ ਦੁੱਖ ਤੈਨੂੰ ਦੁਖੀ ਨਹੀਂ ਕਰ ਸਕੇਗਾ। ਇਹ ਸੱਚ ਹੈ ਕਿ ਸੱਚੀ ਮਿੱਤਰਤਾ ਨਿਭਾਉਣ ਵਾਲਾ ਅੱਲਾ ਹੈ, ਜਿਹੜਾ ਕੁੱਲ ਦਾ ਬੇਲੀ ਹੈ, ਮਿੱਤਰ ਹੈ। ਪਰ ਅਸੀਂ ਨਾ ਸਮਝ ਕਦੇ ਅੱਲਾ ਨੂੰ ਬੇਲੀ ਨਹੀਂ ਬਣਾਉਂਦੇ, ਜਦ ਕਿ ਸੋਹਣਾ ਰੱਬ ਸੱਜਣ ਬਣ ਜਾਏ ਤਾਂ ਸਾਰੇ ਹੀ ਸੱਜਣ ਬਣ ਜਾਂਦੇ ਹਨ। ਫਰਮਾਨ ਹੈ, ਇੱਕ ਸੱਜਣ ਸਭ ਸੱਜਣਾ, ਇਸ ਲਈ ਪਰਮਾਤਮਾ ਨੂੰ ਆਪਣਾ ਸੱਜਣ ਬਣਾਈਏ। ਸੋ ਅਖੀਰ ਅਸੀਂ ਆਪਣੀ ਸਾਰੀ ਉਮਰ ਸਾਹਾਂ ਦੀਆਂ ਸਾਂਝਾਂ ਬਣਾਉਂਦਿਆਂ, ਨਿਭਾਉਂਦਿਆਂ ਤੇ ਸਾਹਾਂ ਦੀਆਂ ਸਾਂਝਾਂ ਨਾਲ ਜੁੜੇ ਦੁੱਖ ਮਨਾਉਂਦਿਆਂ ਹੀ ਲੰਘਾ ਦਿੰਦੇ ਹਾਂ। ਅਸੀਂ ਕਦੇ ਆਪਣੀ ਸਾਂਝ ਪਰਮਾਤਮਾ ਨਾਲ ਨਹੀਂ ਪਾਉਂਦੇ, ਜਦ ਕਿ ਸਾਡਾ ਸੱਚਾ ਸਾਥੀ, ਸਾਡਾ ਸੱਚਾ ਸੱਜਣ ਹੈ ਹੀ ਪਰਮਾਤਮਾ। ਗੁਰੂ ਗੁਰਬਾਣੀ ਸੱਜਣ ਦੀ, ਮਿੱਤਰ ਦੀ ਪਰਿਭਾਸ਼ਾ ਦੱਸਦਿਆਂ ਫਰਮਾਨ ਕਰਦੀ ਹੈ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ। ਇਸ ਲਈ ਸਾਹਾਂ ਤੱਕ ਦੇ ਸਾਥੀਆਂ ਨੂੰ ਮਿੱਤਰ ਬਣਾਉਣ ਦੇ ਨਾਲ ਨਾਲ ਮਿੱਤਰਤਾ ਆਪ ਦੇ ਕੁੱਲ ਦੇ ਮਿੱਤਰ ਪਰਮਾਤਮਾ ਨਾਲ, ਅੱਲਾ ਨਾਲ ਵੀ ਕਰੀਏ, ਤਾਂ ਜੋ ਕਦੇ ਵੀ ਮਿੱਤਰ ਦਾ ਵਿਛੋੜਾ ਨਾ ਜਰਨਾ ਪਏ। ਸਤਿ ਸ੍ਰੀ ਅਕਾਲ।